ਹੁਸ਼ਿਆਰ ਮਾਈ ਤੇ ਬੀਬਾ ਰਮਨ ਸੱਗੂ ਜੀ, welcome ਜੀ ਪੀਬੀ ਛੱਬੀ ਨਿਊਜ਼ ਦੀ ਟੀਮ ਵੱਲੋਂ, ਅ, ਜਿੰਨਾ ਵੀ ਮੀਡੀਆ ਪਹੁੰਚਿਆ ਔਰ ਬੀਬੀ ਜੀ ਹਰਬੰਸ ਕੌਰ ਜੀ ਦੀ ਬਦੌਲਤ, ਬਾਬਾ ਜੀ ਦੀ ਕਿਰਪਾ ਦੇ ਨਾਲ ਨਤਮਸਤਕ ਹੁੰਦੇ ਹੋ ਸਾਰੇ ਗਵੱਈਏ ਕਵਾਲ, ਇੱਥੇ ਵੱਖ ਵੱਖ ਪ੍ਰੋਗਰਾਮ ਕਰਾਏ ਜਾਂਦੇ ਨੇ। ਅੱਜ ਦੇ ਮੌਕੇ ਬਾਰੇ ਕੀ ਕਹਿਣਾ ਚਾਹੋਗੇ?
ਪੀਰ ਬਾਬਾ ਦੀਨੇ ਸ਼ਾਹ ਜੀ ਦੇ ਦਰਬਾਰ ਦੇ ਉੱਤੇ ਅ, ਹਰ ਸਾਲ ਹੀ ਮੇਲਾ ਲੱਗਦਾ ਹੈ। ਸੋ ਬਹੁਤ ਸਾਰੇ ਆਰਟਿਸਟ ਆਪਣੀਆਂ ਹਾਜ਼ਰੀਆਂ ਭਰਦੇ, ਭੰਡਾਰਾ ਚੱਲਦਾ ਹੈ। ਪੰਜਾਬ ਦੇ ਅ, ਮੰਨੇ ਪਰਮੰਨੇ ਗਾਇਕ ਇੱਥੇ ਆਏ ਸਾਲ ਆ ਕੇ ਹਾਜ਼ਰੀਆਂ ਭਰਦੇ ਨੇ। ਸੋ ਸਾਨੂੰ ਵੀ ਅ, ਹਰ ਸਾਲ ਇੱਥੇ ਹਾਜ਼ਰੀ ਭਰਨ ਦਾ ਮੌਕਾ ਮਿਲਦਾ ਹੈ। ਸੋ ਬੀਬੀ ਜੀ ਉਦਮ ਕਰਦੇ ਨੇ ਔਰ ਪ੍ਰਧਾਨ ਜੀ ਸਰਦਾਰ ਬਲਬੀਰ ਸਿੰਘ ਜੀ ਅ, ਲੱਖੋਵਾਲ ਵਾਲੇ, ਉਹਨਾਂ ਨੇ ਦੇ ਸੱਦੇ ਤੇ ਸਾਰੇ ਆਰਟਿਸਟ ਪਹੁੰਚੇ ਆ। ਸੋ ਅੱਜ ਦੇ ਭੰਡਾਰੇ ਦੀਆਂ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ, ਮੈਂ ਹੁਸ਼ਿਆਰ ਮਾਈ, ਬੀਬਾ ਰਮਨ ਸਿੰਘ ਜੀ ਵੱਲੋਂ ਬਹੁਤ ਬਹੁਤ ਮੁਬਾਰਕ।
ਤੇ ਇੱਦਾਂ ਹੀ ਮੇਲੇ ਲੱਗਦੇ ਰਹਿਣ। ਸਾਡੇ ਬੀਬੀ ਜੀ ਦਾ ਬਹੁਤ ਬਹੁਤ ਧੰਨਵਾਦ, ਸਾਨੂੰ ਹਰ ਸਾਲ ਨਵਾਜ਼ਦੇ ਨੇ, ਇੱਦਾਂ ਹੀ ਨਵਾਜ਼ਦੇ ਰਹਿਣ।
ਬੀਬੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਧਾਮ ਦੇ ਨਾਲ ਸਮਾਗਮ, ਭੰਡਾਰਾ ਔਰ ਵੱਖ-ਵੱਖ ਪ੍ਰੋਗਰਾਮਾਂ ਨੂੰ ਉਲੀਕਦੇ ਹੋ ਔਰ ਚੈਨਲ ਪਹੁੰਚੇ ਨੇ, ਪ੍ਰਿੰਟ ਮੀਡੀਆ ਪਹੁੰਚਿਆ, ਇਲੈਕਟ੍ਰੋਨਿਕ ਮੀਡੀਆ ਪਹੁੰਚਿਆ। ਅੱਜ ਦੇ ਮੌਕੇ ਬਾਰੇ ਤੁਹਾਡੇ ਵੱਲੋਂ ਇਸ ਨਗਰ ਖੇੜੇ ਨੂੰ ਸਮੂਹ ਦੇਸ਼ ਵਾਸੀਆਂ ਨੂੰ ਤੁਹਾਡਾ?
ਹਰ ਸਾਲ ਆਉਂਦੇ ਨੇ, ਹਾਂ, ਹਰ ਸਾਲ ਆਉਂਦੇ ਨੇ, ਹਰ ਸਾਲ ਮੇਲਾ ਲਾਉਂਦੇ ਆ। ਐਤਕੀ ਤਾਂ ਮੈਨੂੰ ਉਮੀਦ ਨਹੀਂ ਸੀਗੀ ਵੀ ਮੈਂ ਇੱਥੇ ਆ ਜਾਊਂਗੀ, ਕਿਉਂਕਿ ਮੈਂ ਹਾਜ਼ਰੀ ਹੁੰਦੀ ਆ। ਉਹਦੇ ਕਰਕੇ ਪਤਾ ਨਹੀਂ ਅੱਜ ਇਹਨਾਂ ਨੇ ਆਪਣੀ ਕਿਰਪਾ ਨਾਲ ਕਿਵੇਂ ਮੈਨੂੰ ਇੱਥੇ ਬਿਠਾ ਲਿਆ, ਨਹੀਂ ਤਾਂ ਬਹੁਤ ਔਖੀ ਸੀ ਮੇਰਾ। ਤਾਂ ਹੀ ਆਹ ਦਿਨ ਥੋੜ੍ਹੇ ਜਿਹੇ ਰੱਖੇ ਸੀ ਅਸੀਂ।
ਬੀਬੀ ਹਰਬੰਸ ਕੌਰ ਜੀ ਗੱਦੀ ਨਸ਼ੀਨ, ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਇੱਧਰ ਸਿਆਸੀ ਚਿਹਰਿਆਂ ਦੇ ਵਿੱਚੋਂ ਇੱਕ ਅਕਸਰ ਨਾਂ ਜ਼ਬਾਨ ਤੇ ਆਉਂਦਾ, ਬੀਜੇਪੀ ਤੋਂ ਰਿਸ਼ਪਾਲ ਸਿੰਘ ਜੀ। Welcome ਜੀ।
ਮੇਰੇ ਵੱਲੋਂ ਸਾਰੇ ਤੁਹਾਡੇ ਮੀਡੀਆ ਵੀਰ ਜਿੰਨੇ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇਹਦੀ ਕਵਰੇਜ ਕੀਤੀ ਹੈ ਤੇ ਇਹ ਜਿਹੜਾ ਉਪਰਾਲਾ ਹੈ, ਇਹ ਬੀਬੀ ਜੀ ਵੱਲੋਂ, ਹਰਬੰਸ ਕੌਰ ਜੀ ਵੱਲੋਂ, ਇਹ ਜਿਹੜਾ ਲਗਾਤਾਰ ਕਈ ਸਾਲਾਂ ਦਾ ਲਗਾਤਾਰ ਚੱਲ ਰਿਹਾ ਹੈ, ਇਹ ਉਦਮ ਇਹਨਾਂ ਦਾ ਬਹੁਤ ਵਧੀਆ ਹੈ। ਹਰ ਸਾਲ ਦੀ ਤਰ੍ਹਾਂ ਇਹਨਾਂ ਨੇ ਇਸ ਵਾਰ ਵੀ ਪ੍ਰੋਗਰਾਮ ਕਰਾਇਆ ਹੈ ਤੇ ਇਹ ਇਹੋ ਜਿਹੇ ਪ੍ਰੋਗਰਾਮ ਜਿਹੜਾ ਭਾਈਚਾਰਕ ਸਾਂਝ ਵਾਲੇ, ਇਹ ਹੁੰਦੇ ਹੀ ਰਹਿਣੇ ਚਾਹੀਦੇ ਨੇ। ਮੈਂ ਇਹਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ।
ਹਰ ਸਾਲ ਬੀਬੀ ਹਰਬੰਸ ਕੌਰ ਜੀ ਦੀ ਦੇਖ ਰੇਖ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਜਾਂਦਾ। ਸਾਹਨੇਵਾਲ ਦੀ ਧਰਤੀ ਹੈ ਜਿਹੜੀ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੋਂ ਦੇ ਲੋਕ ਬੜੇ ਪਿਆਰ ਦੇ ਨਾਲ ਰਹਿੰਦੇ ਨੇ, ਇੱਕ ਦੂਜੇ ਦਾ ਸਤਿਕਾਰ ਕਰਦੇ ਨੇ। ਸੋ ਬੀਬੀ ਹਰਬੰਸ ਕੌਰ ਜੀ ਦੀ ਦੇਖ ਰੇਖ ਦੇ ਵਿੱਚ ਇੱਥੇ ਹਰ ਸਾਲ ਇਹ ਮੇਲਾ ਉਲੀਕਿਆ ਜਾਂਦਾ। ਸੋ ਸਾਡਾ ਸਾਰਾ ਹੀ ਨਗਰ, ਜਿਹੇ ਨਿਊ ਕਲੋਨੀ ਆ, ਪੂਰਾ ਸਾਹਨੇਵਾਲ, ਆਸੇ-ਪਾਸੇ ਦੇ ਪਿੰਡ ਇੱਥੇ ਪਹੁੰਚਦੇ ਨੇ ਤੇ ਬੀਬੀ ਜੀ ਵੱਲੋਂ, ਸਮੂਹ ਨਗਰ ਨਿਵਾਸੀਆਂ ਵੱਲੋਂ ਰਲ ਕੇ ਇੱਥੇ ਗੁਰੂ ਮਹਾਰਾਜ ਦੇ ਆਸ਼ੀਰਵਾਦ ਸਦਕਾ ਲੰਗਰ ਚਲਾਏ ਜਾਂਦੇ ਨੇ। ਸੋ ਸਾਰੀ ਸੰਗਤ ਇੱਥੇ ਹਾਜ਼ਰੀ ਲਵਾਉਂਦੀ ਆ। ਸੋ ਸਭ ਦਾ, ਜਿੰਨੇ ਵੀ ਇੱਥੇ ਪਹੁੰਚਦੇ ਨੇ, ਸਭ ਦਾ ਤਹਿ ਦਿਲੋਂ ਧੰਨਵਾਦ ਆ।
ਅਸੀਂ ਦੋ ਤਿੰਨ ਸਾਲ ਤੋਂ ਲਗਾਤਾਰ ਹਾਜ਼ਰੀ ਭਰ ਰਹੇ ਹਾਂ। ਅ, ਬਾਬਾ ਜੀ ਅਮਰਜੀਤ ਸਿੰਘ ਲੱਖੋਵਾਲ ਵਾਲੇ, ਉਹਨਾਂ ਦੇ ਸੱਦੇ ਤੇ ਅਸੀਂ ਪਹੁੰਚੇ ਹਾਂ। ਅਸੀਂ ਹਾਜ਼ਰੀ ਲਗਾ ਕੇ ਗਏ ਹਾਂ, ਪਿਛਲੇ ਸਾਲ ਵੀ ਲਗਾਈ ਸੀ। ਅੱਜ ਸਾਡਾ ਭਰੋਵਾਲ ਪ੍ਰੋਗਰਾਮ ਹੈ, ਅਸੀਂ ਜਾਂਦੇ ਹੋਏ ਹਾਜ਼ਰੀ ਲਗਾ ਕੇ ਚੱਲੇ ਹਾਂ। ਬੜਾ ਆਨੰਦ ਆਇਆ, ਸੰਗਤਾਂ ਬਹੁਤ ਬੜੀ ਖੁਸ਼ੀ ਦੇ ਵਿੱਚ ਸਾਰੇ ਮੇਲੇ ਦਾ ਆਨੰਦ ਮਾਣ ਰਹੀਆਂ ਨੇ।
ਮੇਲੇ ਤੇ ਆਏ ਹਾਂ ਤਾਂ ਬਹੁਤ ਪਿਆਰ ਸੰਗਤਾਂ ਵੱਲੋਂ ਮਿਲਿਆ। ਪਿਛਲੀ ਵਾਰ ਵੀ ਆਏ ਸੀ, ਇਸ ਤੋਂ ਪਿਛਲੀ ਵਾਰ ਵੀ ਆਏ ਸੀ, ਬਹੁਤ ਪਿਆਰ, ਸਾਰਾ ਪਿਆਰ ਮਿਲਿਆ। Thank you, ਧੰਨਵਾਦ ਸਾਰਿਆਂ ਦਾ।